ਔਰ ਦਸਵੇਂ ਪਾਤਸ਼ਾਹ ਦਾ ਹੁਕਮ ਹੈ ਕਿ ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਫਤਿਹ ਬੁਲਾਉਣ ਨਾਲ ਦੋ ਵਾਰ ਵਾਹਿਗੁਰੂ ਗੁਰਮੰਤਰ ਦਾ ਸਿਮਰਨ ਹੁੰਦਾ ਹੈ। ਔਰ ਸਾਧ ਸੰਗਤ, ਜਿਹੜੀ ਰਸਨਾ ਨਾਲ ਆਪਾਂ ਵਾਹਿਗੁਰੂ ਕਹਿੰਦੇ ਆ, ਵਾਹਿਗੁਰੂ ਕਹਿਣ ਨਾਲ ਰਸਨਾ ਪਵਿੱਤਰ ਹੁੰਦੀ ਹੈ। ਇਹ ਬੇਨਤੀ ਮੈਂ ਥੋੜ੍ਹੇ ਦਿਨ ਪਹਿਲਾਂ ਦਰਬਾਰ ਸਾਹਿਬ ਤੋਂ ਵੀ ਕਹੀ, ਪਾਣੀ ਨਾਲ ਹੱਥ ਧੋਵੋਗੇ ਹੱਥ ਸੁੱਚੇ ਹੋ ਜਾਂਦੇ ਨੇ, ਪਾਣੀ ਨਾਲ ਪੈਰ ਧੋਵੋਗੇ ਪੈਰ ਸੁੱਚੇ ਹੋ ਜਾਂਦੇ ਨੇ। ਕਿਸੇ ਨੇ ਪ੍ਰਸ਼ਾਦ ਵਰਤਾਉਣਾ ਹੋਵੇ, ਉਹਨੂੰ ਕਹੀਦਾ ਭਾਈ ਹੱਥ ਧੋ ਕੇ ਕੋਈ ਸੇਵਾਦਾਰ ਆਓ, ਪ੍ਰਸ਼ਾਦ ਵਰਤਾਉਣਾ। ਅੱਛਾ, ਉਹ ਹੱਥ ਧੋ ਕੇ ਆਉਂਦੇ ਨੇ, ਕੜਾਹ ਪ੍ਰਸ਼ਾਦ ਵਰਤਾਉਣ ਲੱਗਿਆਂ ਹੱਥ ਨਾਲ ਪ੍ਰਸ਼ਾਦ ਲੈ ਕੇ ਇੱਕ ਨੂੰ ਦਿੱਤਾ, ਦੋ ਨੂੰ, ਤਿੰਨਾਂ ਨੂੰ, ਚੌ ਨੂੰ, ਦਸਾਂ ਨੂੰ, ਵੀਹਾਂ ਨੂੰ, ਪੰਜਾਹਾਂ ਨੂੰ, ਵਾਰ-ਵਾਰ ਕੜਾਹ ਪ੍ਰਸ਼ਾਦ ਹੱਥ ਨਾਲ ਚੁੱਕ ਕੇ ਵਰਤਾਉਂਦੇ ਨੇ। ਕਦੇ ਕਿਸੇ ਨੇ ਕਿਹਾ ਨਹੀਂ ਵੀ ਤੇਰੇ ਹੱਥ ਜੂਠੇ ਹੋ ਗਏ, ਕਿਉਂਕਿ ਉਹਨੇ ਹੱਥ ਧੋ ਕੇ ਪ੍ਰਸ਼ਾਦ ਵਰਤਾਇਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਬਹਿਣਾ, ਕੋਈ ਪੈਰ ਧੋ ਕੇ ਆਉਂਦਾ, ਉਹਨੂੰ ਮਹਾਰਾਜ ਜੀ ਦੀ ਤਾਬਿਆ ਬਿਠਾਈਦਾ, ਭਾਈ ਤੂੰ ਪੈਰ ਧੋਤੇ ਨੇ, ਪੈਰ ਸੁੱਚੇ ਹੋ ਗਏ। ਪਰ ਸਾਧ ਸੰਗਤ ਦਾ ਜੀਭ ਜਿਹਦੇ ਨਾਲ ਆਪਾਂ ਬੋਲ ਰਹੇ ਹਾਂ, ਇਹ ਜੀਭਾ ਇੱਕ ਇਸ ਤਰ੍ਹਾਂ ਦਾ ਇੰਦਰਾ ਹੈ ਜਿਹੜਾ ਕਿਸੇ ਵੀ ਕੀਮਤ ਤੇ ਸੁੱਚਾ ਨਹੀਂ ਹੁੰਦਾ। ਜੇ ਕੋਈ ਬੰਦਾ ਕਵੇ ਨਾ ਕਿ ਮੈਂ ਤਾਂ ਬਰੱਸ਼ ਕੀਤਾ ਹੋਇਆ ਜੀ, ਮੈਂ ਬਾਹਰੋਂ ਪਾਣੀ ਦਾ ਕੁਰਲਾ ਕਰਕੇ ਆਇਆ, ਮੇਰੀ ਜੀਭਾ ਹੁਣ ਸੁੱਚੀ ਹੋ ਗਈ ਹੈ, ਪਰ ਜੀਭ ਜਿਹੜੀ ਚੀਜ਼ ਨਾਲ ਤੁਸੀਂ ਲਾਓਗੇ ਉਹ ਪਦਾਰਥ ਜੂਠਾ ਹੋ ਜਾਂਦਾ, ਕਿਉਂਕਿ ਜੀਭ ਸੁੱਚੀ ਨਹੀਂ ਹੈ। ਹੱਥ ਧੋ ਕੇ ਕਿਸੇ ਚੀਜ਼ ਨੂੰ ਲਾਉਂਦੇ ਹੋ, ਹੱਥ ਸੁੱਚੇ ਨੇ, ਉਹ ਵਸਤੂ ਜੂਠੀ ਨਹੀਂ ਹੋਏਗੀ। ਪਰ ਜੀਭ ਤੁਸੀਂ ਬਾਹਰ ਪਾਣੀ ਦਾ ਕੁਰਲਾ ਕਰਕੇ ਆ ਜਾਓ, ਬਰੱਸ਼ ਕਰਕੇ ਆਓ, ਫਿਰ ਬੰਦਾ ਕਹੇ ਜੀ ਮੇਰੀ ਜੀਭ ਸੁੱਚੀ ਹੈ, ਜਿਹੜੀ ਚੀਜ਼ ਨੂੰ ਜੀਭ ਲਾਓਗੇ ਉਹ ਪਦਾਰਥ ਜੂਠਾ ਹੋ ਜਾਂਦਾ। ਇਹਦਾ ਮਤਲਬ ਜੀਭਾ ਜਿਹੜੀ ਉਹ ਸੁੱਚੀ ਨਹੀਂ ਹੋ ਸਕਦੀ। ਪਰ ਪਾਤਸ਼ਾਹ ਦੀ ਬਾਣੀ ਨੇ ਕਿਹਾ ਭਾਈ ਜੀਭ ਵੀ ਸੁੱਚੀ ਹੋ ਜਾਂਦੀ ਹੈ, ਰਸਨਾ ਵੀ ਸੁੱਚੀ ਹੋ ਜਾਂਦੀ ਹੈ। ਮਹਾਰਾਜ ਕਾਹਦੇ ਨਾਲ? ਕਹਿੰਦੇ ਨਾਮ ਜਪਤ ਗੋਬਿੰਦ ਕਾ ਸੂਚੀ ਭਈ ਰਸਨਾ। ਭਾਈ ਇਹ ਸੂਚੀ ਭਈ ਰਸਨਾ ਕਾਹਦੇ ਨਾਲ? ਨਾਮ ਜਪਤ ਗੋਬਿੰਦ ਕਾ। ਜੇ ਕੋਈ ਰਸਨਾ ਨਾਲ ਜਪੇ ਸਤਨਾਮ ਸ੍ਰੀ ਵਾਹਿਗੁਰੂ, ਉਹਦੀ ਰਸਨਾ ਸੁੱਚੀ ਹੋ ਜਾਂਦੀ। ਇਸ ਲਈ ਦੋ ਵਾਰ ਵਾਹਿਗੁਰੂ ਗੁਰਮੰਤਰ ਆਉਂਦਾ ਵਾਹਿਗੁਰੂ ਦੇ ਵਿੱਚ ਜਦੋਂ ਆਪਾਂ ਫਤਿਹ ਗਜਾਉਂਦੇ। ਭਾਈ ਇਹ ਰਸਨਾ ਵੀ ਪਵਿੱਤਰ ਹੋ ਜਾਂਦੀ ਹੈ। ਬਾਹਰੋਂ ਹੱਥ ਪੈਰ ਧੋ ਕੇ ਆਪਾਂ ਗੁਰੂ ਦਰਬਾਰ ਵਿੱਚ ਆਏ ਹਾਂ, ਹੁਣ ਰਸਨਾ ਪਵਿੱਤਰ ਕਰਨ ਲਈ ਕਹਿਣਾ ਪੈਂਦਾ, ਇੱਕ ਵਾਰ ਫਿਰ ਰਸਨਾ ਪਵਿੱਤਰ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਕਹਿੰਦਿਆਂ ਮੁਖ ਪਵਿੱਤਰ ਹੋ ਜਾਂਦਾ, ਵਾਹਿਗੁਰੂ ਕਹਿੰਦਿਆਂ ਸਵਾਸਾਂ ਦਾ ਭਲਾ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਆਪਾਂ ਪੁਰਬ ਮਨਾ ਰਹੇ ਹਾਂ, ਸ਼ਹੀਦੀ ਦਿਹਾੜਾ। ਮੈਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਇੱਕ ਸ਼ਲੋਕ ਲੈ ਕੇ ਕਥਾ ਆਰੰਭ ਕਰਨੀ ਹੈ, ਧਿਆਨ ਨਾਲ ਸੁਣਿਓ। ਦੁਨੀਆ ਵਿੱਚ ਜਿੰਨੇ ਵੀ ਮਨੁੱਖ ਨੇ, ਹਰ ਬੰਦੇ ਨੂੰ ਆਪਣੀ ਸਮਝ ਉੱਤੇ, ਅਕਲ ਉੱਤੇ ਬੜਾ ਮਾਣ ਹੈ। ਜਿਹਨੂੰ ਮਰਜ਼ੀ ਪੁੱਛ ਲਓ, ਕਹਿੰਦਾ ਮੈਨੂੰ ਸਾਰਾ ਕੁਝ ਪਤਾ ਹੈ, ਮੈਨੂੰ ਬਹੁਤ ਅਕਲ ਹੈ। ਜਿਹੜੇ ਬੱਚਿਆਂ ਨੂੰ ਮਾਂ ਪਿਓ ਉਂਗਲੀ ਪਕੜ ਕੇ ਤੁਰਨਾ ਸਿਖਾਉਂਦੇ ਨੇ, ਮਾਂ ਗੋਦੀ ਵਿੱਚ ਬਿਠਾ ਕੇ ਬੋਲਣਾ ਸਿਖਾਉਂਦੀ ਹੈ, ਉਹੀਓ ਬੱਚਾ ਜਦੋਂ ਪੰਦਰਾਂ ਅਠਾਰਾਂ ਸਾਲ ਦਾ ਹੋ ਜਾਂਦਾ ਹੈ, ਉਹ ਮਾਂ ਪਿਓ ਨੂੰ ਕਹਿਣ ਲੱਗ ਜਾਂਦਾ, ਤੁਹਾਨੂੰ ਨਹੀਂ ਪਤਾ, ਮੈਨੂੰ ਪਤਾ ਸਭ। ਜਦੋਂ ਅਕਲ ਦਾ ਦੌਰ ਸ਼ੁਰੂ ਹੁੰਦਾ ਹੈ, ਹਰ ਬੰਦਾ ਕਹਿੰਦਾ ਮੈਨੂੰ ਅਕਲ ਹੈ, ਹਰ ਬੰਦਾ ਕਹਿੰਦਾ ਮੈਨੂੰ ਸਭ ਕੁਝ ਪਤਾ ਹੈ। ਪਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਬਚਨ ਕਿਹਾ, ਭਾਈ ਕਿੰਨਾ ਵੀ ਕੋਈ ਬੁੱਧੀਜੀਵ ਹੋਵੇ, ਕੋਈ ਗਿਆਨੀ ਹੋਵੇ, ਕੋਈ ਧਿਆਨੀ ਹੋਵੇ, ਕੋਈ ਕਿੰਨਾ ਪੜ੍ਹਿਆ ਲਿਖਿਆ ਹੋਵੇ, ਬੰਦਾ ਜੋ ਆਪਣੀ ਅਕਲ ਨਾਲ ਚਾਹੁੰਦਾ ਹੈ, ਇਹ ਯਾਦ ਰੱਖਿਓ ਉਹ ਕੁਝ ਹੁੰਦਾ ਨਹੀਂ। ਬੰਦਾ ਕੁਝ ਹੋਰ ਸੋਚਦਾ, ਰੱਬ ਕੁਝ ਹੋਰ ਕਰ ਦਿੰਦਾ। ਇਹਦਾ ਮਤਲਬ ਬੰਦੇ ਦੀ ਸੋਚ ਪਰਫੈਕਟ ਨਹੀਂ ਹੈ ਕਿ ਜੋ ਮੈਂ ਸੋਚਿਆ ਉਹੀ ਹੋਣਾ, ਜੋ ਮੈਂ ਵਿਚਾਰਿਆ ਉਹੀ ਉਹ ਹੋਏਗਾ। ਨਹੀਂ, ਬੰਦੇ ਦੀ ਮਰਜ਼ੀ ਹਰ ਕੰਮ ਵਿੱਚ ਨਹੀਂ ਚੱਲੇਗੀ। ਕੁਝ ਕੁਝ ਜ਼ਿੰਦਗੀ ਵਿੱਚ ਗੱਲਾਂ ਨੇ ਜਿਹੜੀਆਂ ਪੂਰੀਆਂ ਹੋ ਜਾਣਗੀਆਂ, ਅਦਰਵਾਈਜ਼ ਇਹ ਸੱਚ ਹੈ, ਹੁੰਦਾ ਉਹੀਓ ਹੈ ਜੋ ਅਕਾਲ ਪੁਰਖ ਰੱਬ ਨੂੰ ਭਾਉਂਦਾ ਹੈ। ਬੰਦੇ ਦੇ ਕੀਤਿਆਂ ਕੁਝ ਨਹੀਂ ਹੋਏਗਾ। ਜੇ ਬੰਦਾ ਅਕਲਮੰਦ ਹੋਵੇ ਕਿ ਮੈਂ ਤਾਂ ਜੋ ਸੋਚਿਆ ਉਹੀਓ ਹੁੰਦਾ ਹੈ, ਸਾਧ ਸੰਗਤ ਇਹ ਨਹੀਂ ਹੋ ਸਕਦਾ। ਕਿਉਂਕਿ ਜੇ ਬੰਦੇ ਦੇ ਸੋਚਿਆਂ ਸਭ ਕੁਝ ਹੋਣ ਲੱਗ ਜਾਏ, ਯਾਦ ਰੱਖਿਓ ਬੰਦਾ ਚਾਹੇਗਾ ਸਾਰੇ ਪਿੰਡ ਦੀ ਦੌਲਤ ਮੈਨੂੰ ਇਕੱਲੇ ਨੂੰ ਮਿਲ ਜਾਏ। ਜੇ ਬੰਦੇ ਦੇ ਸੋਚਿਆਂ ਸਭ ਕੁਝ ਹੋਣ ਲੱਗ ਜਾਏ, ਬੰਦਾ ਚਾਹੁੰਦਾ ਸਾਰਾ ਕੁਝ ਮੈਨੂੰ ਮਿਲ ਜਾਏ, ਕਿਸੇ ਹੋਰ ਨੂੰ ਮਿਲਣਾ ਨਹੀਂ ਚਾਹੀਦਾ। ਜੇ ਬੰਦੇ ਦੀ ਅਕਲ ਨਾਲ ਸਭ ਕੁਝ ਹੁੰਦਾ ਹੋਵੇ, ਸਾਰਾ ਕੁਝ ਬੰਦਾ ਇਕੱਲਾ ਹੀ ਲੈ ਕੇ ਬਹਿ ਜਾਏ। ਇਹਨੂੰ ਮਹਾਰਾਜ ਬਾਣੀ ਅੰਦਰ ਬਚਨ ਕਹਿੰਦੇ ਨੇ, ਭਾਈ ਜੇ ਕੋਈ ਬੰਦਾ ਇਹ ਚਾਹਵੇ ਕਿ ਮੇਰੀ ਅਕਲ ਨਾਲ ਹੀ ਦੁਨੀਆ ਚੱਲਦੀ ਹੈ, ਫਿਰ ਤਾਂ ਸਾਰਾ ਕੋਈ ਇਕੱਲਾ ਹੀ ਲੈ ਕੇ ਬਹਿ ਜਾਏ। ਇਸ ਕੈ ਹਾਥ ਹੋਏ ਤਾਂ ਸਭ ਕੁਛ ਲੇ, ਬੰਦੇ ਦੇ ਹੱਥ ਹੋਵੇ ਤਾਂ ਸਾਰਾ ਕੋਈ ਇਕੱਲਾ ਹੀ ਲੈ ਕੇ ਬਹਿ ਜਾਏ। ਪਰ ਸਚਾਈ ਹਕੀਕਤ ਇਹ ਵੇ ਕਿ ਜੋ ਤਿਸ ਭਾਵੈ ਸੋਈ ਕਰੇ, ਜੋ ਰੱਬ ਨੂੰ ਭਾਉਂਦਾ ਉਹ ਹੁੰਦਾ, ਉਹ ਤੋਂ ਬਗੈਰ ਕੁਝ ਵੀ ਨਹੀਂ ਹੋ ਸਕਦਾ। ਇਹੀਓ ਗੱਲ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਸ਼ਲੋਕਾਂ ਵਿੱਚ ਕਹੀ। ਪਾਤਸ਼ਾਹ ਬਚਨ ਕਹਿੰਦੇ, ਨਰ ਚਾਹਤ ਕਛ ਔਰ ਔਰੈ ਕੀ ਔਰੈ ਭਈ। ਇੱਕ ਵਾਰ ਪੜ੍ਹੋ, ਤੁਹਾਨੂੰ ਯਾਦ ਹੈ ਤੇ ਯਾਦ ਰਵੇਗਾ ਫਿਰ। ਜਿਨ੍ਹਾਂ ਨੂੰ ਬਾਣੀ ਯਾਦ ਹੈ ਉਹ ਨਾਲ ਪੜ੍ਹਿਆ ਕਰੋ। ਨਰ ਚਾਹਤ ਕਛ ਔਰ, ਪੜ੍ਹੋ, ਨਰ ਚਾਹਤ ਕਛ। ਬੰਦਾ ਕੁਝ ਹੋਰ ਚਾਹੁੰਦਾ ਹੈ। ਨਰ ਦਾ ਅਰਥ ਬੰਦਾ, ਚਾਹਤ ਦਾ ਅਰਥ ਚਾਹੁੰਦਾ ਹੈ, ਕੁਝ ਕੁਝ ਹੋਰ, ਔਰ ਦਾ ਅਰਥ ਹੈ ਹੋਰ। ਉਹ ਕੁਝ ਹੋਰ ਚਾਹੁੰਦਾ ਵਿਆਹ ਹੋ ਜਾਏ, ਪਰ ਰੱਬ ਜਿਹੜਾ ਹੈ ਉਹ ਹੋਰ ਤੋਂ ਹੋਰ ਕਰ ਦਿੰਦਾ। ਜੇ ਬੰਦੇ ਦੇ ਚਾਹਣ ਨਾਲੇ ਸਭ ਕੁਝ ਹੋਵੇ, ਸਾਰਾ ਕੋਈ ਇਕੱਲਾ ਹੀ ਲੈ ਕੇ ਬਹਿ ਜਾਏ। ਪੜ੍ਹੋ, ਨਰ ਚਾਹਤ ਕਛ ਔਰ, ਔਰ ਕੀ ਔਰ ਭਈ, ਔਰ ਕੀ ਔਰ ਚਿਤਵਤ ਰਹਿਓ ਠਗਾਰ, ਨਾਨਕ ਫਾਸੀ ਗਲ ਪਰੀ। ਭਾਈ ਇਹ ਚਿੱਤ ਵਿੱਚ ਠੱਗੀਆਂ ਸੋਚਦਾ ਰਹਿੰਦਾ, ਉਹਦੇ ਨਾਲ ਵੀ ਠੱਗੀ ਕਰ ਲਾਂ, ਉਹਨੂੰ ਵੀ ਠੱਗ ਲਾਂ, ਉਹਨੂੰ ਵੀ ਠੱਗ ਲਾਂ। ਕਹਿੰਦੇ ਠੱਗਣਾ ਕੁਝ ਹੋਰ ਚਾਹੁੰਦਾ, ਇੱਕ ਦਿਨ ਇਹ ਠੱਗਣ ਵਾਲਾ ਬਹੁਤਾ ਅਕਲਮੰਦ ਬੰਦਾ ਆਪਣੇ ਗਲ ਵਿੱਚ ਫਾਂਸੀ ਪਾ ਕੇ ਬਹਿ ਜਾਂਦਾ। ਉਹ ਦੁਨੀਆ ਦੇ ਲੋਕੋ ਹੁੰਦਾ ਉਹ ਹੈ ਜੋ ਰੱਬ ਨੂੰ ਪਾਉਂਦਾ। ਔਰ ਹੈ ਕੀ ਔਰ ਹੈ ਭਈ, ਬੰਦੇ ਦੇ ਕੀਤਿਆਂ ਕੁਝ ਨਹੀਂ ਹੋਏਗਾ। ਜਿਹਨੂੰ ਦੁਨੀਆ ਨੇ ਰੱਬ ਕਿਹਾ, ਅਕਾਲ ਪੁਰਖ ਹੈ, ਨਿਰੰਕਾਰ ਹੈ, ਜਿਹੜਾ ਸਰਵ ਸ਼ਕਤੀਮਾਨ ਹੈ, ਸਰਵ ਵਿਆਪਕ ਹੈ, ਓਮਨੀਪੋਟੈਂਟ ਹੈ, ਉਹ ਅਕਾਲ ਪੁਰਖ ਰੱਬ ਦੀ ਤਾਕਤ ਦੁਨੀਆ ਵਿੱਚ ਵਰਤ ਰਹੀ ਹੈ। ਜੇ ਰੱਬ ਦੀ ਤਾਕਤ ਨਾ ਹੋਵੇ ਤਾਂ ਸਾਧ ਸੰਗਤ ਬੰਦਾ ਆਪਣੀ ਮਰਜ਼ੀ ਨਾਲ ਦੁਨੀਆ ਨੂੰ ਚਲਾਉਣ ਲੱਗ ਜਾਏ। ਮਾਫ ਕਰਿਓ, ਹਰ ਬੰਦਾ ਚਾਹੁੰਦਾ ਜ਼ਿੰਦਗੀ ਵਿੱਚ ਮੈਨੂੰ ਜਿੱਤ ਪ੍ਰਾਪਤ ਹੋਵੇ। ਜੇ ਬੰਦੇ ਦੇ ਹੱਥ ਹੋਵੇ ਸਭ ਕੁਝ ਇਕੱਲਾ ਜਿੱਤੀ ਜਾਵੇ, ਹਾਰ ਹੀ ਨਾ ਉਹਦੇ ਪੱਲੇ ਪਵੇ ਕਦੇ। ਇਸ ਲਈ ਸਾਧ ਸੰਗਤ ਕਈ ਵਾਰ ਹਾਰ ਦਾ ਮੂੰਹ ਵੀ ਵੇਖਣਾ ਪੈਂਦਾ। ਬੰਦਾ ਤਾਂ ਜਿੱਤ ਚਾਹੁੰਦਾ ਪਰ ਉਹਨੂੰ ਹਾਰਨਾ ਪੈਂਦਾ। ਇਸ ਧਰਤੀ ਤੇ ਸਿਕੰਦਰ ਵਰਗੇ, ਅਲੈਗਜ਼ੈਂਡਰ ਵਰਗੇ ਬਾਦਸ਼ਾਹ ਹੋਏ, ਜਿਨ੍ਹਾਂ ਨੇ ਪੂਰੀ ਦੁਨੀਆ ਨੂੰ ਜਿੱਤਣ ਦਾ ਦਾਅਵਾ ਕੀਤਾ, ਮੈਂ ਜਿੱਤਾਂਗਾ। ਸਾਧ ਸੰਗਤ ਜਿੱਦਣ ਹਿੰਦੁਸਤਾਨ ਨੂੰ ਜਿੱਤ ਕੇ ਸਿਕੰਦਰ ਬਾਦਸ਼ਾਹ ਵਾਪਸ ਯੂਨਾਨ ਜਾ ਰਿਹਾ ਸੀ, ਰਸਤੇ ਜਾਂਦਿਆਂ ਮੱਛਰ ਲੜਿਆ, ਮਲੇਰੀਏ ਨਾਲ ਉਹਦੀ ਮੌਤ ਹੋ ਗਈ। ਜਿਹੜਾ ਹਜ਼ਾਰਾਂ ਸੂਰਮਿਆਂ ਨੂੰ ਮੈਦਾਨੇ ਜੰਗ 'ਚ ਮਾਰਦਾ ਸੀ, ਮੱਛਰ ਨਾਲ ਮਾਰਿਆ ਗਿਆ। ਇਹਦਾ ਮਤਲਬ ਰੱਬ ਦੇ ਹੱਥ ਵਿੱਚ ਹੈ ਸਭ ਕੁਝ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ। ਇੱਕ ਸ਼ਬਦ ਮੈਂ ਤੁਹਾਨੂੰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਚੋਂ ਸੁਣਾ। ਉਹਦੇ ਵਿੱਚ ਮਹਾਰਾਜ ਜੀਆਂ ਨੇ ਬਚਨ ਕਹੇ, ਕਹਿੰਦੇ ਭਾਈ ਜੇ ਰੱਬ ਆਪਣੀ ਤਾਕਤ ਵਿਖਾਉਣ ਤੇ ਆ ਜਾਏ ਨਾ, ਰੱਬ ਕਹਿੰਦੇ ਜੇ ਰੱਬ ਤਾਕਤ ਵਿਖਾਉਣ ਤੇ ਆ ਜਾਏ, ਜਿਹੜੇ ਜਾਨਵਰ ਮਾਸਾਹਾਰੀ ਨੇ, ਜਿਨ੍ਹਾਂ ਦੀ ਖੁਰਾਕ ਹੀ ਮਾਸਾਹਾਰੀ ਹੈ, ਉਹ ਮਾਸ ਤੋਂ ਬਗੈਰ ਜਿਉਂਦੇ ਨਹੀਂ ਰਹਿ ਸਕਦੇ। ਕਹਿੰਦੇ ਰੱਬ ਚਾਹਵੇ ਤਾਂ ਮਾਸਾਹਾਰੀਆਂ ਨੂੰ ਘਾਹ ਖਾਣ ਤੇ ਲਾ ਦੇ।
ਉਹਨਾਂ ਦੀ ਅੰਦਰੋਂ ਬਿਰਤੀ ਹਾਲਤ ਬਦਲ ਦੇ। ਮਾਸ ਖਾਣ ਵਾਲੇ ਘਾਹ ਖਾਣ ਤੇ ਲਾ ਦੇਵੇ, ਰੱਬ ਚਾਹਵੇ ਤੇ ਘਾਹ ਖਾਣ ਵਾਲਿਆਂ ਨੂੰ ਮਾਸ ਖਾਣ ਲਾ ਦੇਵੇ। ਇਹ ਰੱਬ ਦੇ ਹੱਥ ਵਿੱਚ ਹੈ। ਉਹ ਜਲ ਤੋਂ ਥਲ ਕਰ ਸਕਦਾ, ਥਲ ਤੋਂ ਟਿੱਬੇ ਬਣਾ ਦਿੰਦਾ ਜਿੱਥੇ ਕਦੇ ਪਾਣੀ ਦੀ ਬੂੰਦ ਨਹੀਂ। ਮੈਂ ਰਾਜਸਥਾਨ ਵਿੱਚ ਵੀ ਹੜ੍ਹ ਆਉਂਦੇ ਵੇਖੇ ਨੇ। ਇਹ ਅਕਾਲ ਪੁਰਖ ਰੱਬ ਦੇ ਹੱਥ ਵਿੱਚ ਹੈ। ਬੰਦੇ ਨੂੰ ਭੁਲੇਖਾ ਰਹਿੰਦਾ ਸ਼ਾਇਦ ਮੈਂ ਹੀ ਸਭ ਕੁਝ ਕਰ ਰਿਹਾ, ਪਰ ਪਾਤਸ਼ਾਹ ਨੇ ਗੌੜੀ ਸੁਖਮਨੀ ਸਾਹਿਬ ਵਿੱਚ ਵੀ ਇੱਕ ਸ਼ਲੋਕ ਹੈ, ਕਹਿੰਦੇ ਭਾਈ ਇਸ ਜਲ ਉੱਤੇ ਵੀ ਜਿੱਥੇ ਪਾਣੀ ਹੈ, ਥਲ ਉੱਤੇ ਜਿੱਥੇ ਆਪਾਂ ਜੀਵਨ ਬਸਰ ਕਰ ਰਹੇ, ਮਹੀਅਲ ਆਕਾਸ਼ ਵਿੱਚ ਜਿੱਥੇ ਜੀਵ ਜੰਤੂ ਰਹਿੰਦੇ ਨੇ, ਇਹ ਤਿੰਨ ਹਿੱਸਿਆਂ ਵਿੱਚ ਦੁਨੀਆ ਵੰਡੀ ਹੋਈ ਹੈ, ਜਲ, ਥਲ ਤੇ ਮਹੀਅਲ। ਬਿਆਲੀ ਲੱਖ ਜੀ ਜਲ ਵਿੱਚ ਰਹਿੰਦੇ ਨੇ। ਚੁਰਾਸੀ ਲੱਖ ਜੂਨਾਂ ਚੋਂ ਬਿਆਲੀ ਲੱਖ ਜੂਨਾਂ ਪਾਣੀ ਵਿੱਚ ਬਸਰ ਕਰਦੀਆਂ ਨੇ ਜੀਵਨ। ਇਹਦਾ ਪਾਤਸ਼ਾਹ ਦੀ ਬਾਣੀ ਵਿੱਚ ਜ਼ਿਕਰ ਹੈ, ਬਿਆਲੀ ਲੱਖ ਜੀ ਜਲ ਮੈਂ ਹੋਤੇ, ਵਿਠਲ ਪਹਿਲਾ ਕਾਏ ਕਰੋ। ਪਰ ਸਭ ਕੁਝ ਰੱਬ ਦੇ ਹੁਕਮ ਵਿੱਚ ਹੈ। ਤਾਈਓ ਹਜ਼ੂਰ ਕਹਿੰਦੇ ਕਰਨ ਕਾਰਨ ਪ੍ਰਭ ਏਕ ਹੈ। ਸੁਖਮਨੀ ਸਾਹਿਬ ਦਾ ਸ਼ਲੋਕ ਹੈ, ਪੜੋ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ। ਹਾਂ, ਇਹਦਾ ਮਤਲਬ ਤੁਹਾਨੂੰ ਬਾਣੀ ਯਾਦ ਹੈ, ਵਾਹ ਵਾਹ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ। ਨਾਨਕ ਤਿਸ ਬਲਿਹਾਰਣੈ, ਜਲ ਥਲ ਮਹੀਅਲ ਸੋਏ। ਭਾਈ ਰੱਬ ਤੋਂ ਬਲਿਹਾਰ ਜਾਓ, ਜਿਹੜਾ ਜਲ ਥਲ ਮਹੀਅਲ ਆਕਾਸ਼ ਵਿੱਚ ਆਪਣਾ ਹੁਕਮ ਵਰਤਾਉਂਦਾ, ਕਿਉਂਕਿ ਉਹਦੇ ਕੀਤਿਆਂ ਸਭ ਕੁਝ ਹੁੰਦਾ। ਨਰ ਚਾਹਤ ਕੁਛ ਔਰ, ਔਰ ਹੈ ਕੀ ਔਰ ਹੈ ਪਈ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਸ਼ਲੋਕ ਵਿੱਚ ਕਹਿੰਦੇ, ਪਹਿਲਾਂ ਉਹਨਾਂ ਜਾਨਵਰਾਂ ਦਾ ਜ਼ਿਕਰ ਕੀਤਾ ਜਿਹੜੇ ਮਾਸਾਹਾਰੀ ਨੇ। ਸ਼ਲੋਕ ਇੱਥੋਂ ਸ਼ੁਰੂ ਹੋਇਆ ਜਿੱਥੇ ਪਾਤਸ਼ਾਹ ਕਹਿੰਦੇ ਸ਼ੀਆਂ, ਬਾਜਾਂ, ਚਰਗਾਂ, ਕੁਈਆਂ, ਇਹ ਚਾਰ ਜਾਨਵਰਾਂ ਦਾ ਜ਼ਿਕਰ ਹੈ। ਸ਼ੀਆਂ ਦਾ ਅਰਥ ਸ਼ੇਰ, ਬਾਜਾਂ ਦਾ ਅਰਥ ਬਾਜ, ਚਰਗਾਂ ਤੁਸੀਂ ਵੇਖੀਆਂ ਹੋਣਗੀਆਂ ਜ਼ਰੂਰ। ਇਹ ਪਾਤਸ਼ਾਹ ਕਹਿੰਦੇ ਚਾਰ ਜਾਨਵਰ ਕੀ ਖਾਂਦੇ ਨੇ ਭਾਈ? ਮਾਸ। ਪੜੋ ਸ਼ੀਆਂ, ਬਾਜਾਂ, ਚਰਗਾਂ, ਕੁਈਆਂ। ਕਹਿੰਦੇ ਭਾਈ ਇਹ ਚਾਰ ਦੇ ਚਾਰ ਜਾਨਵਰ ਜਿਹੜੇ ਨੇ ਉਹ ਮਾਸਾਹਾਰੀ ਨੇ। ਇਹਨਾਂ ਖਵਾਲੇ ਘਾਹ, ਰੱਬ ਚਾਹਵੇ ਤਾਂ ਘਾਹ ਖਾਣ ਲਾ ਦੇਵੇ। ਘਾਹ ਖਾਨ ਤੇ ਨਾ ਮਾਸ ਖਵਾਲੇ, ਇਹ ਚਲਾਏ ਰਾਹ। ਨਦੀਆਂ ਵਿੱਚ ਟਿੱਬੇ ਦੇ ਖਾਲੇ, ਨਦੀਆਂ ਦਰਿਆ ਸੁੱਕ ਜਾਂਦੇ ਨੇ, ਰੱਬ ਚਾਹਵੇ ਤੇ ਜਿੱਥੇ ਪਾਣੀ ਨਹੀਂ ਦਿਸਦਾ ਉੱਥੇ ਹੜ੍ਹ ਪਾ ਦਿੰਦਾ। ਨਦੀਆਂ ਵਿੱਚ ਟਿੱਬੇ ਦੇ ਖਾਲੇ, ਥੱਲੀ ਕਰੇ ਅਸਗਾਹ। ਕੀੜਾ ਥਾਪ ਦੇ ਪਾਤਸ਼ਾਹੀ, ਰੱਬ ਚਾਹਵੇ ਕੀੜਿਆਂ ਨੂੰ ਪਾਤਸ਼ਾਹ ਥਾਪ ਦੇ ਤੇ ਵੱਡੇ ਵੱਡੇ ਲਸ਼ਕਰਾਂ ਦੇ ਮਾਲਕ ਪਲਾਂ ਵਿੱਚ ਤਬਾਹ ਕਰਕੇ ਰੱਖ ਦਿੰਦਾ ਰੱਬ। ਇਹ ਉਹਦੇ ਹੱਥ ਵਿੱਚ ਹੈ। ਸਾਧ ਸੰਗਤ, ਆ ਤੁਸੀਂ ਹੁਣ ਵੇਖਿਆ ਇੱਕ ਦਿਨ ਵਿੱਚ ਵੀਹ ਵੀਹ ਹਜ਼ਾਰ ਬੰਦਾ ਬੰਬਾਂ ਨਾਲ ਉਡਾਇਆ ਜਾ ਰਿਹਾ, ਜਦੋਂ ਜੰਗ ਇਜ਼ਰਾਈਲ ਦੀ ਹੁਣ ਜੰਗ ਸ਼ੁਰੂ ਹੋਈ। ਇਹ ਰੱਬ ਦੇ ਹੱਥ ਵਿੱਚ ਹੈ। ਵੱਡੇ ਵੱਡੇ ਲਸ਼ਕਰ ਤਬਾਹ ਹੋ ਜਾਂਦੇ ਨੇ। ਇਹ ਸਭ ਕੁਝ ਉਹਦੇ ਹੁਕਮ ਵਿੱਚ ਚੱਲ ਰਿਹਾ। ਪੜੋ, ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸਵਾਹ, ਜੇਤੇ ਜੀ ਜੀਵਾ ਲੈ ਸਾਹ। ਕਹਿੰਦੇ ਜਿੰਨੇ ਜੀਵ ਨੇ ਸਾਹ ਨਾਲ ਚੱਲਦੇ ਨੇ, ਸਾਹ ਆਉਂਦਾ ਤੇ ਜੀਵ ਜੀਂਦੇ ਨੇ, ਪਰ ਜੇ ਰੱਬ ਚਾਹਵੇ ਉਹ ਬਿਨਾਂ ਸਾਹਾਂ ਤੋਂ ਵੀ ਕਿਸੇ ਨੂੰ ਜਿਉਂਦਾ ਰੱਖ ਲੈਂਦਾ। ਜੇਤੇ ਜੀ ਜੀਵਾਲੇ ਸਾਹ, ਜੀਵਾਲੇ ਤਾਂ ਕੇ ਆਸਾਹ। ਐੜਾ ਮੋਹਰੇ ਲਾਤਾ, ਬਿਨਾਂ ਸਾਹਾਂ ਤੋਂ ਰੱਬ ਜੇ ਚਾਹਵੇ ਕਿਸੇ ਨੂੰ ਜਿਉਂਦਾ ਰੱਖ ਸਕਦਾ, ਇਹ ਰੱਬ ਦੇ ਹੱਥ ਹੈ ਭਾਈ, ਉਹ ਬਿਨਾਂ ਸਾਹਾਂ ਤੋਂ ਵੀ ਜਿਉਂਦਾ ਰੱਖ ਲੈਂਦਾ। ਤਾਈਓ ਤੁਹਾਡੀ ਕੌਮ ਨੂੰ ਮਾਣ ਹੈ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਵਰਗੇ ਸ਼ਹੀਦਾਂ ਤੇ ਸੀਸ ਵੱਢਣ ਤੋਂ ਬਾਅਦ ਵੀ ਮੈਦਾਨੇ ਜੰਗ ਵਿੱਚ ਜੂਝਦੇ ਨੇ। ਜੇ ਰੱਬ ਰੱਖਣ ਤੇ ਆ ਜਾਏ ਬਿਨਾਂ ਸਾਹਾਂ ਤੋਂ ਜਿਉਂਦਾ ਰੱਖ ਸਕਦਾ। ਇਹਨੂੰ ਮਹਾਰਾਜ ਨੇ ਕਿਹਾ, ਜਾਮ ਗੁਰੂ ਹੋਏ ਬਲ ਧਨੇ ਕਿਆ ਗਰਭ ਦਿੱਜੈ, ਜਾਮ ਗੁਰੂ ਹੋਏ ਬਲ ਲੱਖ ਬਾਹੇ ਕਿਆ ਕੀਜੈ। ਤੇਰੇ ਵੱਲ ਗੁਰੂ ਤੇ ਰੱਬ ਦੀ ਤਾਕਤ ਆ ਕੇ ਖਲੋ ਜਾਏ, ਉਹ ਸੱਜਣਾ ਲੱਖਾਂ ਬਾਹਾਂ ਵੀ ਤੇਰਾ ਬਾਲ ਨਹੀਂ ਵਿੰਗਾ ਕਰ ਸਕਦੀ। ਇਹਦਾ ਮਤਲਬ ਬੰਦਾ ਕੁਝ ਹੋਰ ਚਾਹੁੰਦਾ, ਜੋ ਰੱਬ ਚਾਹੁੰਦਾ ਫਿਰ ਉਹ ਹੁੰਦਾ। ਹਿੰਦੁਸਤਾਨ ਦਾ ਇੱਕ ਬਾਦਸ਼ਾਹ ਹੋਇਆ ਜਿਹਨੂੰ ਸ਼ਾਹਜਹਾਂ ਕਹਿੰਦੇ ਨੇ। ਇਹ ਛੇਵੇਂ ਪਾਤਸ਼ਾਹ ਨਾਲ ਜੰਗਾਂ ਲੜਦਾ ਰਿਹਾ। ਇਹਦੇ ਰਾਜ ਵਿੱਚ ਚਾਰ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਨਾਲ ਹੋਈਆਂ। ਔਰ ਸਾਧ ਸੰਗਤ, ਇਹਨੇ ਇੱਕ ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਪੰਕਤੀ ਸੁਣੀ, ਕਿਉਂਕਿ ਵਕਤ ਆਇਆ ਸੱਤਵੇਂ ਪਾਤਸ਼ਾਹ ਵੇਲੇ ਸ਼ਾਹਜਹਾਂ ਨੇ ਆਪਣੀ ਗਲਤੀ ਦੀ ਮਾਫੀ ਮੰਗੀ। ਉਹਨੇ ਜਦੋਂ ਉਹਦਾ ਲੜਕਾ ਬਿਮਾਰ ਹੋ ਗਿਆ ਨਾ, ਉਹਨੂੰ ਵੈਦਾਂ ਨੇ ਕਿਹਾ ਇਹਨੂੰ ਠੀਕ ਕਰਨ ਵਾਸਤੇ, ਤੰਦਰੁਸਤ ਕਰਨ ਲਈ ਹਾਥੀ ਦੰਦ ਤੇ ਇੱਕ ਲੌਂਗ ਚਾਹੀਦਾ, ਉਹ ਇਸ ਜਗ੍ਹਾ ਉੱਤੇ ਨਹੀਂ ਹੈ। ਜੇ ਹਾਥੀ ਦੇ ਮੱਥੇ ਦਾ ਉਹ ਮੋਤੀ ਮਿਲ ਜਾਏ ਕਿਸੇ ਵੈਦਖਾਨੇ ਵਿੱਚੋਂ, ਤੇਰਾ ਪੁੱਤਰ ਠੀਕ ਹੋ ਸਕਦਾ। ਦਵਾਈ ਵਿੱਚ ਉਹ ਮੋਤੀ ਭਸਮ ਹੋਣਾ। ਇਹਨੇ ਪੂਰੇ ਹਿੰਦੁਸਤਾਨ ਦੇ ਜਿੰਨੇ ਦਵਾਖਾਨੇ ਸੀ ਸਭ ਥਾਵਾਂ ਤੋਂ ਪਤਾ ਕਰਾ ਲਿਆ। ਫਿਰ ਇਹਨੂੰ ਕਿਸੇ ਨੇ ਦੱਸਿਆ ਸ਼੍ਰੀ ਕੀਰਤਪੁਰ ਸਾਹਿਬ ਗੁਰੂ ਹਰਰਾਏ ਸਾਹਿਬ ਮਹਾਰਾਜ ਦਾ ਇੱਕ ਦਵਾਖਾਨਾ ਹੈ, ਉਹ ਵੈਦਖਾਨੇ ਵਿੱਚੋਂ ਮੋਤੀ ਮੌਜੂਦ ਹੈ। ਸ਼ਾਹਜਹਾਂ ਆਪਣੇ ਵੈਦਾਂ ਨੂੰ ਕਹਿੰਦਾ, ਮੈਨੂੰ ਗੁਰੂ ਹਰਰਾਏ ਸਾਹਿਬ ਮਹਾਰਾਜ ਮੇਰੇ ਪੁੱਤਰ ਦੀ ਤੰਦਰੁਸਤੀ ਲਈ ਉਹ ਮੋਤੀ ਕਿਉਂ ਦੇਣਗੇ?
ਜਿਸ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਦਾਦੇ ਨਾਲ ਮੈਂ ਜੰਗ ਲੜਦਾ ਰਿਹਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ, ਉਹ ਉਸ ਗੁਰੂ ਦਾ ਪੁੱਤਰ ਮੇਰੇ ਪੁੱਤਰ ਨੂੰ ਤੰਦਰੁਸਤ ਕਰਨ ਲਈ ਮੋਤੀ ਕਿਉਂ ਦੇਵੇਗਾ? ਦੱਸਣ ਵਾਲੇ ਨੇ ਦੱਸਿਆ, ਸ਼ਾਹਜਹਾਂ, ਉਹ ਗੁਰੂ ਨਾਨਕ ਦਾ ਦਰਬਾਰ ਹੈ, ਉੱਥੇ ਦੁਸ਼ਮਣ ਵੀ ਚਲਾ ਜਾਏ, ਉਹਦੀ ਸ਼ਰਨ ਵਿੱਚ ਜਾਵੇ ਤਾਂ ਗੁਰੂ ਲਾਜ ਰੱਖਦਾ, ਉੱਥੇ ਕਦੇ ਭੁੱਲਾਂ ਨਹੀਂ ਚਿਤਾਰੀਆਂ ਜਾਂਦੀਆਂ। ਆਪਣੇ ਵੱਲੋਂ ਬੇਨਤੀ ਪੱਤਰ ਲਿਖ, ਤੈਨੂੰ ਦਵਾਈ ਮਿਲ ਜਾਏਗੀ। ਸ਼ਾਹਜਹਾਂ ਨੇ ਚਿੱਠੀ ਲਿਖੀ ਫਿਰ ਗੁਰੂ ਹਰਰਾਏ ਸਾਹਿਬ ਮਹਾਰਾਜ, ਮਹਾਰਾਜ ਮੇਰੇ ਮੇਰੀਆਂ ਭੁੱਲਾਂ ਨਾ ਚਿਤਾਰਿਓ, ਮੈਂ ਤੁਹਾਡੇ ਦਾਦੇ ਨਾਲ ਜੰਗ ਲੜਦਾ ਰਿਹਾ, ਪਰ ਹੇ ਗੁਰੂ ਹਰਰਾਏ ਸਾਹਿਬ ਮਹਾਰਾਜ, ਅੱਜ ਮੇਰੇ ਪੁੱਤਰ ਦੀ ਜਾਨ ਖਤਰੇ ਵਿੱਚ ਹੈ, ਮੈਨੂੰ ਹਾਥੀ ਦੇ ਮੱਥੇ ਦਾ ਉਹ ਮੋਤੀ ਚਾਹੀਦਾ ਹੈ। ਮੇਰੇ ਵੈਦ ਉਹ ਦਵਾਈ ਵਿੱਚ ਭਸਮ ਕਰਕੇ ਮੇਰੇ ਪੁੱਤਰ ਲਈ ਦਵਾਈ ਬਣਾਉਣਗੇ। ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਚਿੱਠੀ ਮਿਲਦਿਆਂ ਸਾਰ ਕੀਰਤਪੁਰ ਸਾਹਿਬ ਦੇ ਦਵਾਖਾਨੇ ਵਿੱਚ ਵੈਦਾਂ ਨੂੰ ਹੁਕਮ ਕੀਤਾ, ਇਹ ਦਵਾਈ ਤਤਛਣ ਦਿੱਲੀ ਭੇਜੋ ਬਾਦਸ਼ਾਹ ਦੇ ਪੁੱਤਰ ਵਾਸਤੇ। ਬਾਦਸ਼ਾਹ ਨੇ ਇੱਕ ਵਾਰ ਵੀ ਉਹਦੀ ਗਲਤੀ ਨਹੀਂ ਚਿਤਾਰੀ। ਇੱਥੇ ਸਾਧ ਸੰਗਤ ਲੱਖਾਂ ਗੁਨਾਹ ਗੁਰੂ ਨਾਨਕ ਦੇ ਘਰ ਵਿੱਚ ਬਖਸ਼ੇ ਜਾਂਦੇ ਨੇ। ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ। ਇਹੀ ਗੁਰੂ ਨਾਨਕ ਦੇ ਘਰ ਦੀ ਵਡਿਆਈ ਹੈ। ਵੱਡੇ ਵੱਡੇ ਅਪਰਾਧੀ ਇੱਥੇ ਬਖਸ਼ੇ ਜਾਂਦੇ ਨੇ। ਬੁਰੇ ਨਾਲ ਸਭ ਬੁਰਾ ਕਰਿੰਦੇ। ਇੱਕ ਵਿਦਵਾਨ ਲਿਖਦਾ, ਕਹਿੰਦਾ ਬੁਰੇ ਨਾਲ ਲੋਕੀ ਬੁਰਾ ਕਰਦੇ ਨੇ, ਜੇ ਬੁਰੇ ਬੰਦੇ ਨਾਲ ਬੁਰਾ ਹੋਵੇ ਤਾਂ ਲੋਕੀ ਕਹਿਣਗੇ ਚੰਗਾ ਹੋਇਆ, ਐਦਾਂ ਹੀ ਹੋਣਾ ਚਾਹੀਦਾ ਸੀ, ਇਹ ਕਿਹੜਾ ਬੰਦਾ ਚੰਗਾ ਹੈ, ਇਹਨੇ ਕਿਹੜਾ ਚੰਗੇ ਕੰਮ ਕੀਤੇ ਨੇ। ਪਰ ਵਿੱਚੋਂ ਵਿੱਚੋਂ ਦੁਨੀਆ 'ਚ ਵਿਰਲੇ ਸਿਆਣੇ ਬੰਦੇ ਹੁੰਦੇ ਨੇ ਜਿਹੜੇ ਬੁਰੇ ਬੰਦੇ ਨੂੰ ਵੀ ਕਹਿੰਦੇ ਚਲੋ ਮਾਫ ਕਰ ਦਿਓ ਬਈ, ਨਹੀਂ ਤਾਂ ਬੁਰੇ ਨਾਲ ਸਭ ਬੁਰਾ ਕਰਨਗੇ। ਕੋਈ ਕੋਈ ਸਿਆਣਾ ਹੁੰਦਾ, ਪਿੰਡ ਵਿੱਚ ਪੰਚਾਇਤੀ ਹੋਏਗਾ, ਕੋਈ ਸਿਆਣਾ ਹੋਏਗਾ ਜਿਹੜਾ ਕਹੇਗਾ ਚਲੋ ਉਹਨੇ ਬੁਰਾ ਕੀਤਾ ਵੀ ਤੂੰ ਮਾਫ ਕਰ ਦੇ। ਕੋਈ ਕੋਈ ਮਾਫ ਕਰਦਾ, ਪਰ ਇੱਕ ਮੇਰੇ ਗੁਰੂ ਨਾਨਕ ਦਾ ਘਰ ਹੈ ਜਿੱਥੇ ਬੁਰੇ ਨੂੰ ਕੱਲਾ ਮਾਫ ਨਹੀਂ ਕੀਤਾ ਜਾਂਦਾ, ਬੁਰੇ ਉੱਤੇ ਪਰਉਪਕਾਰ ਕੀਤਾ ਜਾਂਦਾ ਹੈ। ਸਾਧ ਸੰਗਤ, ਇੱਥੇ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਸ਼ਾਹਜਹਾਂ ਬਾਦਸ਼ਾਹ ਉੱਤੇ ਪਰਉਪਕਾਰ ਕੀਤਾ। ਉਹ ਵਿਦਵਾਨ ਲਿਖਦਾ, ਬੁਰੇ ਨਾਲ ਸਭ ਬੁਰਾ ਕਰਿੰਦੇ, ਮਾਫ ਕਰਨ ਕਈ ਸਿਆਣੇ, ਪਰ ਬੁਰੇ ਨਾਲ ਵੀ ਨੇਕੀ ਕਰਨੀ ਗੁਰੂ ਨਾਨਕ ਦਾ ਘਰ ਜਾਣੇ। ਅੱਜ ਸੱਤਵੇਂ ਪਾਤਸ਼ਾਹ ਨੇ ਨੇਕੀ ਕੀਤੀ, ਉਹ ਹਾਥੀ ਦਾ ਜਿਹੜਾ ਮੋਤੀ ਸੀ ਉਹਦੇ ਮੱਥੇ ਦਾ ਭੇਜ ਦਿੱਤਾ, ਉਹਦੀ ਦਵਾਈ ਤਿਆਰ ਹੋਈ, ਸ਼ਾਹਜਹਾਂ ਦਾ ਪੁੱਤਰ ਤੰਦਰੁਸਤ ਹੋ ਗਿਆ। ਦਾਰਾ ਸ਼ਿਕੋਹ ਤੰਦਰੁਸਤ ਹੋ ਗਿਆ ਤੇ ਸ਼ਾਹਜਹਾਨ ਗੁਰੂ ਨਾਨਕ ਦੇ ਘਰ ਦਾ ਰਿਣੀ ਹੋਇਆ, ਬਾਣੀ ਸੁਣਨ ਲੱਗ ਪਿਆ। ਇੱਕ ਦਿਨ ਇਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ ਤਰਕ ਕੀਤਾ। ਇਹਨੇ ਸੁਣ ਕੇ ਕਿਹਾ ਵੀ ਆਹ ਪੰਕਤੀ ਸਹੀ ਨਹੀਂ ਹੈ। ਉਹ ਪੰਕਤੀ ਸਾਧ ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਇਹ ਪੰਕਤੀ ਸੀ ਕਿ ਜੇ ਰੱਬ ਆਪਣਾ ਹੁਕਮ ਕਰਦਾ ਤਾਂ ਵੱਡੇ ਵੱਡੇ ਸੁਲਤਾਨ, ਬਾਦਸ਼ਾਹ, ਰਾਜਿਆਂ ਨੂੰ ਵੀ ਘਾਹ ਖਾਣ ਤੇ ਮਜਬੂਰ ਕਰ ਦਿੰਦਾ।
ਕਿਉਂਕਿ ਬੰਦਾ ਜੋ ਮਰਜ਼ੀ ਚਾਹਵੇ ਹੁੰਦਾ ਉਹੀ ਹੋਇਆ ਜੋ ਰੱਬ ਚਾਹੁੰਦਾ ਹੈ। ਮਤਾ ਕਰੇ ਪੱਛਮ ਕੈ ਤਾਈ ਪੂਰਬ ਹੀ ਲੈ ਜਾਤ। ਰਾਤੀ ਸੌਣ ਲੱਗਿਆਂ ਬੰਦਾ ਮਤਾ ਪਕਾ ਕੇ ਸੌਂਦਾ, ਕੱਲ ਫਲਾਨੀ ਜਗ੍ਹਾ ਜਾਣਾ, ਪਰ ਦਿਨ ਚੜ੍ਹਦਾ ਸਿਚੁਏਸ਼ਨ ਬਦਲ ਜਾਂਦੀ, ਜਾਣਾ ਕਿਤੇ ਹੋਰ ਪੈਂਦਾ। ਮਤਾ ਕਰੇ ਪੱਛਮ ਕੈ ਤਾਈ ਪੂਰਬ ਹੀ ਲੈ ਜਾਤ, ਇਹ ਰੱਬ ਦੇ ਹੱਥ ਹੈ। ਨਰ ਚਾਹਤ ਕਛ ਔਰ ਔਰੈ ਕੀ ਔਰੈ ਭਈ। ਅੱਜ ਸ਼ਾਹਜਹਾਂ ਨੇ ਇੱਕ ਤਰਕ ਕੀਤਾ, ਜਦੋਂ ਉਹਨੇ ਬਾਣੀ ਸੁਣੀ ਨਾ, ਜੇ ਰੱਬ ਚਾਹਵੇ ਬਾਦਸ਼ਾਹਾਂ ਨੂੰ ਵੀ ਘਾਹ ਖਾਣ ਲਾ ਦੇਵੇ, ਉਹ ਕਹਿੰਦਾ ਮੈਂ ਨਹੀਂ ਮੰਨਦਾ। ਵੱਡੇ ਵੱਡੇ ਦੁਨੀਆ ਦੇ ਵਿੱਚ ਬਾਦਸ਼ਾਹ ਹੋਏ ਨੇ, ਇਹ ਕਿਵੇਂ ਹੋ ਸਕਦਾ ਬਾਦਸ਼ਾਹ ਘਾਹ ਖਾਣ ਲੱਗ ਜਾਏ, ਭਿਖਾਰੀਆਂ ਨੂੰ ਵੀ ਰੋਟੀ ਮਿਲ ਜਾਂਦੀ ਹੈ। ਇਹ ਗੱਲ ਸ਼ਾਹਜਹਾਂ ਨੇ ਕਹੀ। ਕਹਿੰਦਾ ਭੀਖ ਮੰਗਣ ਵਾਲੇ ਭਿਖਾਰੀਆਂ ਨੂੰ ਵੀ ਰੋਟੀ ਮਿਲ ਜਾਂਦੀ ਹੈ, ਬਾਦਸ਼ਾਹ ਨੂੰ ਰੋਟੀ ਕਿਉਂ ਨਹੀਂ ਮਿਲੇਗੀ? ਜਿਹੜਾ ਬਾਦਸ਼ਾਹ ਹੋਏਗਾ ਰਾਜ ਤੋਂ ਲੱਥ ਜਾਏਗਾ, ਗੱਦੀ ਤੋਂ ਲੱਥ ਜਾਏਗਾ, ਪਰ ਇਹ ਥੋੜੀ ਹੋ ਸਕਦਾ ਵੀ ਰੋਟੀ ਨਹੀਂ ਮਿਲੇਗੀ। ਰੋਟੀ ਤਾਂ ਭਿਖਾਰੀਆਂ ਨੂੰ ਵੀ ਮਿਲਦੀ ਹੈ। ਇਹ ਬਾਣੀ ਦੀ ਪੰਕਤੀ ਉੱਤੇ ਉਹਨੇ ਤਰਕ ਕੀਤਾ, ਇਹ ਨਹੀਂ ਹੋ ਸਕਦਾ ਕਿ ਭਿਖਾਰੀਆਂ ਨੂੰ ਰੋਟੀ ਮਿਲੇ ਤੇ ਰਾਜੇ ਨੂੰ ਰੋਟੀ ਨਾ ਮਿਲੇ, ਰਾਜਾ ਘਾਹ ਖਾਣ ਤੇ ਮਜਬੂਰ ਹੋ ਜਾਏ, ਇਹ ਮੈਂ ਨਹੀਂ ਮੰਨਦਾ। ਸੱਤਵੇਂ ਪਾਤਸ਼ਾਹ ਤੱਕ ਖਬਰ ਪਹੁੰਚੀ, ਮਹਾਰਾਜ ਬਾਣੀ ਉੱਤੇ ਤਰਕ ਕੀਤਾ ਸ਼ਾਹਜਹਾਨ ਨੇ। ਬਾਦਸ਼ਾਹ ਸ਼ਾਹਜਹਾਂ ਕਹਿੰਦਾ ਕਿ ਮੈਂ ਨਹੀਂ ਮੰਨਦਾ ਕਿ ਬਾਦਸ਼ਾਹਾਂ ਨੂੰ ਘਾਹ ਖਾਣਾ ਪੈਂਦਾ, ਭਿਖਾਰੀਆਂ ਨੂੰ ਰੋਟੀ ਮਿਲ ਜਾਂਦੀ, ਰਾਜਿਆਂ ਨੂੰ ਕਿਉਂ ਨਹੀਂ ਮਿਲੇਗੀ? ਸੱਤਵੇਂ ਪਾਤਸ਼ਾਹ ਮੁਸਕਰਾ ਕੇ ਬੋਲੇ, ਕਹਿੰਦੇ ਅਸੀਂ ਸ਼ਾਹਜਹਾਂ ਨੂੰ ਜਵਾਬ ਨਹੀਂ ਦੇਣਾ ਕੋਈ, ਭਾਈ ਜਿਹਦੀ ਬਾਣੀ ਹੈ ਹੁਣ ਜਵਾਬ ਵੀ ਉਹ ਦੇਗਾ। ਪਾਤਸ਼ਾਹ ਬਾਣੀ ਕਿਹਦੀ ਹੈ? ਕਹਿੰਦੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਬਾਣੀ ਸਾਡੀ ਨਹੀਂ ਹੈ, ਇਹ ਤਾਂ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਬਾਣੀ ਸਾਡੀ ਨਹੀਂ ਹੈ, ਇਹ ਤਾਂ ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇ ਵਡ ਅਵਰ ਨਾ ਕੋਏ। ਸੱਤਵੇਂ ਪਾਤਸ਼ਾਹ ਕਹਿੰਦੇ ਜਵਾਬ ਅਸੀਂ ਨਹੀਂ ਦੇਣਾ, ਨਿਰੰਕਾਰ ਦੀ ਬਾਣੀ ਹੈ, ਨਿਰੰਕਾਰ ਜਵਾਬ ਦੇਗਾ। ਬਾਣੀ ਉਸ ਖਸਮ ਦੀ ਹੈ, ਉਹ ਰੱਬ ਆਪੇ ਹੀ ਜਵਾਬ ਦੇਗਾ ਸ਼ਾਹਜਹਾਨ ਨੂੰ, ਅਸੀਂ ਕਿਉਂ ਜਵਾਬ ਦਈਏ? ਇਹ ਕਿਹੜਾ ਸਾਡੀ ਲਿਖਤ ਹੈ, ਇਹ ਤਾਂ ਬਾਣੀ ਨਿਰੰਕਾਰ ਦੀ ਹੈ, ਧੁਰ ਦਰਗਾਹ ਤੋਂ ਆਈ ਹੈ। ਸਾਧ ਸੰਗਤ ਵਕਤ ਲੰਘਦਿਆਂ ਦੇਰ ਨਾ ਲੱਗੀ। ਸ਼ਾਹਜਹਾਨ ਨੂੰ ਜਵਾਬ ਪਤਾ ਫਿਰ ਕੀ ਮਿਲਿਆ? ਜਿੱਦਣ ਹਿੰਦੁਸਤਾਨ ਦੇ ਤਖਤ ਉੱਤੇ ਉਹਦਾ ਪੁੱਤਰ ਔਰੰਗਜ਼ੇਬ, ਜਿਹਨੂੰ ਮਹੀਉੱਦੀਨ ਕਹਿੰਦੇ ਸੀ, ਇੰਨਾ ਜ਼ਬਰ ਜ਼ੁਲਮ ਕਰਨ ਵਾਲਾ ਹਿੰਦੁਸਤਾਨ ਦਾ ਬਾਦਸ਼ਾਹ ਬਣਿਆ, ਉਹਨੇ ਆਪਣੇ ਭਰਾਵਾਂ ਨੂੰ ਚੁੱਕ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ। ਸਕੀ ਭੈਣ ਜਹਾਂ ਆਰਾ ਜਿਹਦਾ ਨਾਮ ਹੈ, ਉਹਨੂੰ ਜੇਲ੍ਹ ਵਿੱਚ ਬੰਦ ਕਰਕੇ ਕਤਲ ਕਰ ਦਿੱਤਾ। ਆਪਣੇ ਪਿਓ ਸ਼ਾਹਜਹਾਨ ਨੂੰ ਆਗਰੇ ਦੇ ਕਿਲੇ ਵਿੱਚ ਬੰਦ ਕਰ ਦਿੱਤਾ।
ਆਪਣੇ ਪਿਓ, ਭਰਾਵਾਂ, ਭੈਣਾਂ ਨੂੰ ਸਾਧ ਸੰਗਤ ਕਤਲ ਕਰਕੇ, ਜੇਲ੍ਹਾਂ 'ਚ ਬੰਦ ਕਰਕੇ ਰਾਜ ਗੱਦੀ ਤੇ ਬਹਿ ਗਿਆ। ਮਹੀਉਦੀਨ ਤੋਂ ਉਹਨੇ ਆਪਣਾ ਨਾਮ ਰੱਖਿਆ ਹਿੰਦੁਸਤਾਨ ਦਾ ਬਾਦਸ਼ਾਹ, ਬਾਦਸ਼ਾਹ ਔਰੰਗਜ਼ੇਬ, ਮੈਂ ਹੁਣ ਤਖਤ ਦਾ ਸ਼ਿੰਗਾਰ ਹਾਂ। ਸਾਧ ਸੰਗਤ, ਉਹਨੇ ਹੁਕਮ ਜਾਰੀ ਕੀਤਾ, ਮੇਰੇ ਪਿਓ ਤੇ ਭਰਾਵਾਂ ਨੂੰ ਪਾਣੀ ਦਾ ਘੁੱਟ ਵੀ ਜੇਲ੍ਹ ਵਿੱਚ ਨਹੀਂ ਦਿੱਤਾ ਜਾਣਾ ਚਾਹੀਦਾ। ਜੇ ਕੋਈ ਮੇਰੇ ਪਿਓ ਨੂੰ ਪਾਣੀ ਦਾ ਘੁੱਟ ਵੀ ਦੇਵੇਗਾ, ਮੈਂ ਉਹਨੂੰ ਕਾਲ ਕੋਠੜੀ ਵਿੱਚ ਪਾ ਕੇ ਜਾਂ ਫਾਂਸੀ ਲਟਕਾ ਕੇ ਸਜ਼ਾ ਦਵਾਂਗਾ। ਡਰਦੇ ਸਿਪਾਹੀਆਂ ਨੇ ਕਿਸੇ ਨੇ ਪਾਣੀ ਨਾ ਪੁੱਛਿਆ। ਸ਼ਾਹਜਹਾਂ ਆਗਰੇ ਦੇ ਕਿਲੇ ਵਿੱਚ ਪਾਣੀ ਤੋਂ ਪਿਆਸਾ ਤੜਫਣ ਲੱਗਾ। ਇਹਨੇ ਬਾਹਰ ਖਲੋਤੇ ਸਿਪਾਹੀਆਂ ਨੂੰ ਕਿਹਾ, ਪਾਣੀ ਤਾਂ ਪਿਲਾ ਦਿਓ। ਉਹਨੇ ਕਿਹਾ, ਸਾਨੂੰ ਜਾਨ ਪਿਆਰੀ ਹੈ, ਹੁਣ ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ ਹੈ। ਉਹਨੇ ਸਖਤੀ ਨਾਲ ਹੁਕਮ ਜਾਰੀ ਕੀਤਾ ਕਿ ਮੇਰੇ ਪਿਓ ਨੂੰ ਪਾਣੀ ਦਾ ਘੁੱਟ ਵੀ ਨਾ ਦਿੱਤਾ ਜਾਵੇ। ਫਿਰ ਸ਼ਾਹਜਹਾਂ ਨੇ ਕਿਹਾ, ਮੈਂ ਇੱਕ ਚਿੱਠੀ ਲਿਖਣੀ ਚਾਹੁੰਦਾ, ਉਹ ਤਾਂ ਲਿਖਵਾ ਦਿਓ ਮੈਨੂੰ। ਕਲਮ ਦਵਾਤ ਸਿਆਹੀ ਜੇਲ੍ਹ ਵਿੱਚ ਘੱਲੀ ਗਈ। ਸ਼ਾਹਜਹਾਂ ਨੇ ਚਿੱਠੀ ਲਿਖੀ ਆਪਣੇ ਪੁੱਤਰ ਔਰੰਗਜ਼ੇਬ ਦੇ ਨਾਮ। ਕਹਿੰਦਾ, ਔਰੰਗਜ਼ੇਬ, ਤੇਰੇ ਨਾਲੋਂ ਹਿੰਦੁਸਤਾਨ ਦੇ ਹਿੰਦੂ ਚੰਗੇ ਨੇ, ਜਿਹੜੇ ਆਪਣੇ ਮਰੇ ਹੋਏ ਪਿਤਰਾਂ ਨੂੰ ਵੀ ਹਰ ਸਾਲ ਪੂਜ ਕੇ ਪਾਣੀ ਦਿੰਦੇ ਨੇ। ਤੂੰ ਆਪਣੇ ਜਿਉਂਦੇ ਪਿਓ ਨੂੰ ਪਾਣੀ ਤੋਂ ਬਗੈਰ ਪਿਆਸਾ ਮਾਰ ਰਿਹਾ ਹੈ। ਤੇਰੇ ਨਾਲੋਂ ਹਿੰਦੁਸਤਾਨ ਦੇ ਹਿੰਦੂ ਚੰਗੇ ਨੇ। ਔਰੰਗਜ਼ੇਬ ਕਿੰਨਾ ਜ਼ੁਲਮ ਕਰਨ ਵਾਲਾ ਹੋਏਗਾ, ਕਿੰਨਾ ਸਖਤ ਪੱਥਰ ਦਿਲ ਹੋਏਗਾ। ਉਹਨੇ ਚਿੱਠੀ ਮਿਲਣ ਤੋਂ ਬਾਅਦ ਜਵਾਬ ਪਤਾ ਕੀ ਲਿਖਿਆ? ਆਗਰੇ ਦੇ ਕਿਲੇ ਵੱਲ ਜਵਾਬ ਲਿਖ ਕੇ ਘੱਲਿਆ, ਕਹਿੰਦਾ, ਤੇਰੇ ਵਰਗਾ ਮੈਂ ਮੂਰਖ ਬਾਦਸ਼ਾਹ ਅੱਜ ਤੱਕ ਨਹੀਂ ਵੇਖਿਆ।